ਲਓ ਜੀ, ਗੁਰੂ ਘਰ ਤੋਂ ਅਸੀਂ ਪਿੰਡ ਵਾਲੇ ਤੋਂ ਮੱਥਾ ਟੇਕ ਕੇ ਪਹੁੰਚ ਗਏ ਜੀ ਡਿਊਟੀ ਤੇ ਰੈਸਟ ਹਾਊਸ ਦੇ ਵਿੱਚ। ਤੇ ਹੁਣ ਮਨਿੰਦਰ ਤਾਂ ਕਿਉਂਕਿ ਮੇਰੇ ਨਾਲ ਗਿਆ ਨਹੀਂ, ਕਿਉਂਕਿ ਇਹਦੇ ਆ ਗਏ ਤੇ ਆੜੀ ਘਰੇ, ਇਹ ਲੱਗ ਗਿਆ ਤਾਂ ਜੀ ਖੇਲਣ। ਮੈਂ ਕਿਹਾ ਵੀ ਪੁੱਤ ਚੱਲ ਮੱਥਾ ਟੇਕ ਆਓ। ਇਹ ਕਹਿੰਦਾ ਪਾਪਾ ਵੀ ਚੱਲ ਸ਼ਾਮ ਨੂੰ ਜਾਣਾ ਹੀ ਆ, ਮੈਂ ਤੁਹਾਡੇ ਨਾਲ ਸ਼ਾਮ ਨੂੰ ਚੱਲੂੰਗਾ ਜੀ ਗੁਰੂ ਘਰ। ਤੇ ਹੁਣ ਚੱਲੇ ਜੀ ਆਪਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਤੇ ਚਰਨਜੀਤ ਵੀ ਥੋੜ੍ਹੀ ਜਿਹੀ ਬੀਜੀ ਤੀ ਤੇ ਹੁਣ ਇਹ ਵੀ ਚੱਲੀ ਆ। ਤੇ ਪਹਿਲਾਂ ਜਾਵਾਂਗੇ ਜੀ ਗੁਰੂ ਘਰ, ਉਸ ਤੋਂ ਬਾਅਦ ਦੇ ਵਿੱਚ ਆਵਾਂਗੇ ਘਰ ਤੋਂ ਹੋ ਕੇ ਬੀਬੀ ਨੂੰ ਮਿਲ ਕੇ ਫਿਰ ਪਹੁੰਚਾਂਗੇ ਡਿਊਟੀ ਤੇ। ਠੀਕ ਆ? ਤੇ ਹੁਣ ਮੇਰੀ ਗੱਲ ਸੁਣ, ਆਹ ਕੋਟ ਤੁਹਾਡਾ ਆ ਕਿੱਡਾ ਕੋਟ?
ਕੋਈ ਨਾ, ਹੁਣ ਕਿਤੇ ਬੜਾ ਹੀ ਆ ਮਨਿੰਦਰ ਡੈਡੀ, ਠੀਕ ਆ, ਐਡਾ ਨਹੀਂ ਹੈਗਾ, ਠੀਕ ਆ। ਐਨੇ ਪਾਉਂਦੇ ਤੁਸੀਂ ਨਹੀਂ ਪਾਉਣਾ ਹੈਗਾ, ਤੁਹਾਡੀ ਟੌਰ 'ਚ ਪੈ ਜੂ ਫਰਕ, ਮੇਰੇ ਮੁੰਡੇ ਤੇ ਠੀਕ ਆ।
ਮੈਨੂੰ ਤਾਂ ਜਿਹੜਾ ਕੋਟ ਦੂਆ ਇੰਨਾ ਸੋਹਣਾ ਲੱਗਦਾ।
ਨਹੀਂ, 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 ਠੰਡ ਤੋਂ ਬਚਣਾ ਸੀ।
ਉਹ ਦੂਆ ਜਿਹੜਾ ਬੜਾ।
ਅਸੀਂ ਫੁਕਰੀ ਨਹੀਂ ਦੇਖਣੀ।
ਮਾਰਦੇ ਫਿਰੀ ਜਾਂਦੇ ਆ, ਮੈਨੂੰ ਵਧੀਆ ਨੀ ਲੱਗਦਾ ਹਨਾ। ਮੈਂ ਕਹਿੰਦਾ ਜਦ ਮੇਰਾ ਪੁੱਤ ਮੇਰੇ ਨਾਲ ਜਾਵੇ ਤਾਂ ਇਹਦੀ ਫੁੱਲ ਟੌਰ ਹੋਵੇ ਹਨਾ, ਹੋਵੇ ਨਾ।
ਟੌਰ ਤਾਂ ਹੈਗੀ ਆ, ਇਹ ਤਾਂ ਤੁਹਾਨੂੰ ਊਂ ਲੰਬਾ ਲੱਗਦਾ ਮਨਿੰਦਰ ਡੈਡੀ, ਠੀਕ ਆ ਇਹ।
ਤੈਨੂੰ ਸੋਹਣਾ ਲੱਗਦਾ ਕੋਟ?
ਹਾਂ।
ਆ ਦੇਖੋ।
ਝੂਠ ਨਾ ਬੋਲੀ, ਤੈਨੂੰ ਸੋਹਣਾ ਲੱਗਦਾ ਹੈ?
ਇਹਦਾ ਫੇਵਰੇਟ ਆ, ਇਹਦਾ ਫੇਵਰੇਟ ਆ ਇਹ।
ਠੀਕ ਆ।
ਉਹ ਲੜਦਾ ਫਿਰ।
ਅੱਛਾ, ਕਿਵੇਂ ਲੱਗਦਾ ਹੈ?
ਉਹ ਵਿੱਚ ਜਿਹੜੀਆਂ ਉਹ ਮੈਂ ਖੜ ਜਾ, ਖੜ ਜਾ, ਉਹ ਜਿਹੜੀਆਂ ਪਿੱਛੇ ਕਾਲੀਆਂ ਕਾਲੀਆਂ ਨੀ ਲੱਗੀਆਂ ਹੋਈਆਂ,
ਚੱਲ ਬਾਹਲਾ ਟਾਈਮ ਨਹੀਂ, ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆ ਜੀ ਤੁਹਾਨੂੰ।
ਹਾਂ, ਉਹ ਤੈਨੂੰ ਗਾਲਾਂ ਕੱਢਦੀਆਂ ਹੋਣੀਆਂ, ਨਾਲ ਤੇਰੇ ਮੁੱਕੇ
ਉਹ ਚੁੱਕੀ ਜਾਂਦੀਆਂ।
ਚੁਗੀ ਜਾਂਦੀ,
ਮਾਰਦੀਆਂ।
ਚੁੱਕੀ ਜਾਂਦੀ।
ਚੁਗੀ ਚੁਗਦੀ ਆ, ਚੁਗਦੀ ਆ, ਚੁਗੀ ਜਾਂਦੀ।
ਚੁਗੀਆਂ ਜਾਂਦੀਆਂ ਤੇਰੇ, ਚੁਗੀਆਂ ਜਾਂਦੀਆਂ।
ਹਾਂ।
ਅੱਛਾ, ਚੁੱਭਦੀਆਂ ਨਹੀਂ ਹੈਗੀ, ਚੁਗਦੀਆਂ। ਠੀਕ ਹੈ, ਚੱਲੀਏ ਹੁਣ ਆਪਾਂ।
ਹਾਂ, ਫਿਰ ਇਸ ਕਰਕੇ ਇਹ ਮਤਲਬ ਇਹ ਲੜਦੀਆਂ ਨੇ ਫਿਰ ਇਹਦੇ ਚਿੱਟੀਆਂ ਤੇ ਚਾਹੇ ਬਿਨਾਂ ਟੀ ਸ਼ਰਟ ਤੋਂ ਪਾ ਲਓ, ਫਿਰ ਚੁੱਕਦੀਆਂ।
ਚਲੋ, ਆਪਣੀ ਆਪਣੀ ਚੁਆਇਸ ਆ ਜੀ। ਚਲੋ ਚੱਲਦੇ ਹਾਂ ਹੁਣ ਆਪਾਂ ਗੁਰੂ ਘਰ ਤੇ ਮਿਲਦੇ ਆਪਾਂ ਹੁਣ ਤੁਹਾਨੂੰ ਸ਼੍ਰੀ ਕਤਲਗੜ੍ਹ ਸਾਹਿਬ। ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੇ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ ਜੀ ਅੱਜ, ਤੇ ਲੰਗਰ ਵੀ ਚੱਲਦਾ ਹੈ ਜੀ ਇੱਧਰ।
ਆਏ ਲਾਡੀ ਚਾਚਾ ਵੀ ਪਹੁੰਚ ਗਿਆ।
ਹੈ ਕਿੱਥੇ?
ਲਾਡੀ ਚਾਚਾ।
ਹੋ, ਕਿਆ ਬਾਤ ਹੈ, ਲਾਡੀ ਚਾਚਾ ਹੀ ਪਹੁੰਚ ਗਿਆ। ਵਧਾਈਆਂ ਪਹਿਲਾਂ ਤਾਂ ਬਾਈ ਤੈਨੂੰ ਨਵੇਂ ਸਾਲ ਦੀਆਂ।
ਹਾਂ ਹਾਂ, ਤੈਨੂੰ ਵੀ ਨਵੇਂ ਸਾਲ ਦੀਆਂ।
ਹੋਰ
ਹੋਰ ਪਰਿਵਾਰ ਸਮੇਤ ਆ, ਤੈਨੂੰ ਇਕੱਲੇ ਨੂੰ ਨਹੀਂ।
ਮੈਂ ਵੀ ਵੀਰੇ, ਤੈਨੂੰ ਵੀ ਪਰਿਵਾਰ।
ਹਾਂ, ਹੋਰ ਠੀਕ ਆ।
ਹੋਰ ਬਹੁਤ ਵਧੀਆ।
ਉਹ ਮੈਂ ਵੀ ਯਾਰ ਹੁਣ ਪੰਪ ਤੇ ਹੋਣਾ ਨਹਾ ਕੇ ਤਾਂ।
ਹੁਣ ਫ੍ਰੀ ਮਿਲਿਆ, ਚਲਾ ਚੱਲੀਏ ਫਿਰ, ਚੱਲਦੇ ਆ ਹੁਣ, ਇਕੱਠੀ ਚੱਲੀਏ।
ਹੋਰ ਕੀ ਆ, ਹਲੇ ਕੱਖ ਵੱਢਣੇ ਆ ਜਾ ਕੇ। ਮੈਂ ਬਸ ਆ, ਚੱਲਦੇ ਆ, ਇਕੱਠੇ ਚੱਲਦੇ।
ਹਾਂ ਹਾਂ, ਬਿਲਕੁਲ ਬਿਲਕੁਲ। ਲਓ ਜੀ, ਚੱਲਦਾ ਜੀ ਇੱਧਰ ਲੰਗਰ ਚਾਹ ਪਾਣੀ ਦਾ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਤੇ ਬਹੁਤ ਸੰਗਤਾਂ ਦਾ ਇਕੱਠ ਹੈ ਜੀ ਅੱਜ ਨਵੇਂ ਸਾਲ ਦੇ ਮੌਕੇ ਤੇ। ਵਾਹਿਗੁਰੂ ਮਿਹਰ ਕਰੀ। ਚੱਲ ਬਈ ਚੱਲ।
ਪਾਪਾ, ਕਿੰਨੇ ਦੀ ਦੇਗ ਕਰਾਉਣੀ ਆ?
ਹੈਂ,
ਦੇਗ ਕਿੰਨੇ ਦੀ ਕਰਾਉਣੀ ਆ?
ਦੇਖ ਲੈਨੇ ਪੁੱਤ, ਤਾਂ ਸ਼ਰਧਾ ਹੁੰਦੀ ਆ, ਸ਼ਰਧਾ ਦੀ ਗੱਲ ਆ। ਹਾਂ ਹਾਂ, ਹੱਥ ਧੋ ਲਾ ਪਹਿਲਾਂ, ਹੱਥ ਧੋਣ ਤੋਂ ਬਾਅਦ ਕਰਾਉਣੀ ਆ।
ਉਹ ਕਿਆ ਉੜਦਾ?
ਵਾਹਿਗੁਰੂ, ਵਾਹਿਗੁਰੂ। ਕਿੱਥੇ ਚੱਲੇ ਆ? ਵਾਹਿਗੁਰੂ।
ਪਾਪਾ, ਦੂਰ ਤੇ ਕੂਏ ਦੇ।
ਆ ਫੜੀਂ। ਨਹੀਂ ਜਾ। ਕਰੋ ਜੀ ਦਰਸ਼ਨ। ਇਹ ਪੁਰਾਤਨ ਬੁਲਾਵਟ ਦੀ ਉਸਾਰ ਸੰਨ 1831 ਸਮੇਤ 188 ਵਿੱਚ ਹਰਦਿਆਲ ਸਿੰਘ ਵਿੱਲੋਵਾਲੀਏ ਵੱਲੋਂ ਕਰਵਾਈ ਗਈ ਸੀ। ਤੇ ਜਿਹੜਾ ਇਹ ਖੂਹ ਆ ਜੀ, ਇਹ ਆਪਾਂ ਬਹੁਤ ਪੁਰਾਣੇ ਸਮੇਂ ਤੋਂ, ਜੋ ਕਿ ਜਿਹੜੀ ਉਸਾਰ ਐਦਾਂ ਹੀ ਆ, ਸਾਰਾ ਕੁਝ ਜਿੱਦਾਂ ਹੈ ਪੁਰਾਣਾ ਸਮਾਂ, ਬਹੁਤ ਪੁਰਾਣਾ, ਜਿੰਨਾ ਤੁਸੀਂ ਕਹਿ ਸਕਦੇ ਹੋ ਇੰਨਾ ਹੀ ਪੁਰਾਣਾ ਪੁਰਾਤਨ ਖੂਹ। ਅੱਜ ਵੀ ਇਹਦੇ ਵਿੱਚ ਥੱਲੋਂ ਧਰਤੀ ਦੇ ਵਿੱਚੋਂ ਪਾਣੀ ਆਉਂਦਾ ਜੀ। ਤੇ ਕਰੋ ਜੀ ਦਰਸ਼ਨ। ਵਾਹਿਗੁਰੂ, ਵਾਹਿਗੁਰੂ। ਦੇਖ ਕੇ ਆ ਤੂੰ, ਦੇਖ ਕੇ। ਗਿੱਲਾ ਥੱਲੇ।
ਬਸ ਆਵੇਂ ਮੱਥਾ ਟੇਕ ਕੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲੈ।
ਬੱਲੇ, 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 ਕਿੰਨਾ ਓ ਭਾਈ ਸਾਹਿਬ।
ਦੇਖ ਉੱਪਰ ਨੂੰ ਵੀ।
ਬੱਲੇ, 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 ਬੱਲੇ। ਇਹ ਐਡਾ ਕਾਹਤੇ ਹੁੰਦਾ ਤਾ?
ਐਦਾਂ ਹੀ ਹੁੰਦਾ ਤਾ। ਹੈਂ?
ਕਿਆ ਹੁੰਦਾ ਤਾ?
ਇਹ ਜੇਲ੍ਹ ਕਮਰੇ ਬਣੇ ਹੁੰਦੇ ਤੇਰੇ।
ਜੇਲ੍ਹ ਹੁੰਦੀ ਸੀ ਇਹ। ਅੰਦਰ ਤੋਂ ਲੱਗੇ ਹੋਏ ਨਾ।
ਲੱਗੇ ਹੋਏ ਆ।
ਖੋਲ।
ਨਹੀਂ, ਆ ਜਾ। ਤੇ ਅੰਦਰ ਨਾ ਜੀ ਲੱਗਿਆ ਹੋਇਆ ਲੌਕ, ਤਾਂ ਕਰਕੇ ਅੰਦਰ ਨਹੀਂ ਜਾ ਹੋਣਾ, ਅੰਦਰ ਜਾਣਾ ਮਨਾ ਕਰਿਆ ਹੋਇਆ। ਤੇ ਬਹੁਤ ਵਧੀਆ ਇੱਥੇ ਕਮਰੇ ਕੁਮਰੇ ਪੁੱਤ ਬਣਾਏ ਹੋਏ ਤੇ।
ਇਹ ਕਾਹਤੇ?
ਬਸ ਵੈਸੇ ਹੀ ਰਹਿਣ ਰੂਹਣ ਨੂੰ। ਹੋਰ ਕਹਿ ਸਕਦੇ ਆਪਾਂ ਅੰਦਾਜ਼ਾ।
ਜਿਹੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ
ਉਹ ਪੁੱਤ ਗੁਰੂ ਗੋਬਿੰਦ ਸਿੰਘ ਜੀ ਤਾਂ ਬਹੁਤ ਪਹਿਲਾਂ ਆਏ ਤੇ, ਉਸ ਤੋਂ ਬਾਅਦ ਦਾ ਬਣਿਆ ਹੋਇਆ ਇਹ ਤਾਂ ਪੁੱਤ, ਤਾਂ ਪਤਾ ਨਹੀਂ ਕਿੰਨੇ ਸੌ ਸਾਲ ਪਹਿਲਾਂ ਆਏ ਤੇ ਗੁਰੂ ਸਾਹਿਬ ਉਰੇ। ਤੇ
ਬਹੁਤ ਪੁਰਾਣੀ ਹੋਣੀ।
ਬਹੁਤ ਪੁਰਾਣਾ, ਬਹੁਤ ਪੁਰਾਣਾ ਹੈ। ਤੇ ਉਸ ਟਾਈਮ ਦੇ ਵਿੱਚ ਇਹ ਖੂਹ ਦੀ ਪਟਵਾਈ ਹੋਈ ਤੀ, ਜਦੋਂ ਗੁਰਦੁਆਰਾ ਇਹ ਤਿਆਰ ਹੋਇਆ ਤਾਂ ਤੇ ਪਤਾ ਲੱਗਿਆ ਤਾਂ, ਅੱਛਾ, ਉਸ ਟਾਈਮ ਪਤਾ ਲੱਗਿਆ ਤਾਂ ਕਹਿੰਦੇ ਇਸ ਖੂਹ ਬਾਰੇ ਵੀ ਇੱਥੇ ਖੂਹ ਤਾਂ ਪੁਰਾਣਾ ਹੈ। ਹਾਏ। ਗੁਰਿਆ ਬੁਰਿਆ ਗੁਰਿਆ। ਲਓ ਜੀ, ਕਰਿਓ ਅਰਦਾਸ। ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ। ਇਹ ਕਰਾਈ ਹੈ ਜੀ ਆਪਾਂ ਨੇ ਜਿਹੜੀ ਅਰਦਾਸ, ਬੇਨਤੀ, ਪ੍ਰਮਾਤਮਾ ਕਬੂਲ ਕਰੇ। ਜਿੰਨੇ ਵੀ ਸਾਡੇ ਵੀਡੀਓ ਦੇਖਦੇ ਆ, ਸਾਡੇ ਸਬਸਕ੍ਰਾਈਬਰ, ਪ੍ਰਮਾਤਮਾ ਭਾਈ ਉਹਨਾਂ ਨੂੰ 2026 ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ੀਆਂ ਭਰਿਆ ਦਿਨ ਆਵੇ। ਵਾਹਿਗੁਰੂ।
ਆਪਣੇ ਰਾਜ ਵਿੱਚ ਉਸ ਨੂੰ ਟਿਕਾ ਕਰਕੇ ਤੇ ਆਪਣੇ ਰਾਜ ਭਾਗ ਨੂੰ ਖਤਰੇ ਵਿੱਚ ਪਾਉਣ ਦੀ ਗੱਲ ਕੀਤੀ ਹੁੰਦੀ ਹੈ। ਵਜ਼ੀਰ ਖਾਂ ਉਹਦੇ ਵਿੱਚ ਲਿਖਦਾ ਹੈ ਕਿ ਤੈਨੂੰ ਪਤਾ ਹੈ, ਬੰਦੀ ਬਣਾ ਕਰਕੇ ਸਾਨੂੰ ਸਪੁਰਦ ਕਰ, ਔਰ ਜੇ ਤੂੰ ਇਸ ਤਰ੍ਹਾਂ ਨਹੀਂ ਕਰੇਗਾ ਤੇ ਯਾਦ ਰੱਖੀਂ, ਫਿਰ ਇਹ ਤੇਰੇ ਤੇ ਤੇਰੇ ਰਾਜ ਦੇ ਉੱਤੇ ਬਹੁਤ ਵੱਡੀਆਂ ਫੌਜਾਂ ਚੜ੍ਹ ਕੇ ਆਉਣਗੀਆਂ। ਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਰਪਾ ਕਰਨ, ਸਾਹਿਬ ਜੀ ਦੇ ਜੀਵਨ ਦੀ ਅਗਲੀ ਗਾਥਾ ਪ੍ਰੇਮ ਦੇ ਨਾਲ ਪੜ੍ਹ ਸੁਣ ਸਕੀਏ। ਜੀ ਨੇ ਬਣਾਏ ਹੋਏ ਜ਼ਫਰਨਾਮੇ ਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਚਿੱਠੀ ਲਿਖੀ ਹੈ। ਸ਼੍ਰੀ ਅਕਾਲ ਕਰਤਾ ਪੁਰਖ ਹੈ ਦੀ ਵਡਿਆਈ। ਸਭ ਤੋਂ ਪਹਿਲਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਜ਼ਫਰਨਾਮੇ, ਉਸ ਫਤਿਹ ਦੀ ਚਿੱਠੀ ਦੇ ਉੱਪਰ ਉਸ ਅਕਾਲ ਪੁਰਖ ਦੀ ਉਸਤਤ ਕੀਤੀ ਤੇ ਉਹਦੀ ਵਡਿਆਈ ਕੀਤੀ ਹੈ। ਅਹਿਦ ਇਮਾਨ ਕਰਨ ਕੋ ਮਿਲ ਬੇਠਹਿਰਾਇਓ। ਪਾਤਸ਼ਾਹ ਗੋਬਿੰਦ ਸਿੰਘ ਸਾਹਿਬ ਜੀ ਨੂੰ ਫੜਾਉਣ ਤੋਂ ਇਨਕਾਰ ਕੀਤਾ। ਜਿਸ ਦਿਨ ਤੋਂ ਚਿੱਠੀ ਆਈ ਤੇ ਉਸ ਦਿਨ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੂੰ ਬਹੁਤ ਫੌਜਾਂ ਦੇ ਦਿੱਤੀਆਂ। ਕਵੀ ਜੀ ਨੇ ਲਿਖਿਆ, ਗੁਰੂ ਗੋਬਿੰਦ ਸਿੰਘ ਨੂੰ ਘੋੜਸਵਾਰ ਦਿੱਤੇ, ਪੈਦਲ ਦਿੱਤੇ, ਪਿਆਦੇ ਲੜਨ ਦੇ ਲਈ ਬਹੁਤ ਫੌਜ ਸਿੱਖ ਸੇਵਕਾਂ ਦੀ ਕੋਟ ਸ਼ਮੀਰ ਦੇ ਰਾਜ। ਮਹਾਰਾਜ ਸਿੰਘ ਜੀ ਆਪਣੇ ਸੱਜੇ ਹੱਥ ਦੇ ਅੰਗੂਠੇ ਨੂੰ ਕਰਦ ਦੇ ਨਾਲ ਸਤਿਗੁਰੂ ਜੀ ਛਿੱਲ ਰਹੇ।
ਵਾਹਿਗੁਰੂ, ਵਾਹਿਗੁਰੂ, ਸੱਚਾ ਪਾਤਸ਼ਾਹ ਮਿਹਰ ਕਰੀ।
ਦੇਖ ਕੇ ਤੇ ਗੁਰੂ ਗੋਬਿੰਦ ਸਿੰਘ ਨੂੰ ਉਸ ਬੇਢੰਗੀ ਕਲਮ ਲੱਕੜ ਦੇ ਵਿੱਚ ਕਲਮ ਰੂਪ ਇਤਨੀ ਤਾਕਤ ਆ ਜਾਂਦੀ ਹੈ ਕਿ ਉਹ ਕਲਮ, ਸਤਿਗੁਰੂ ਜੀ ਨੇ ਕਿਹਾ, ਰਾਜਨ, ਲੱਕੜ ਤੇ ਬੇਢੰਗੀ ਸੀ, ਪਰ ਕਲਮ ਇਸ ਕੰਧ ਨੇ ਬਣਾਈ ਤੇ ਤਾਕਤ ਮਿਲ ਗਈ। ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਜਿਵੇਂ ਕਲਮ ਘੜੀ ਹੈ, ਮੇਰੇ ਪਰਿਵਾਰ ਤੇ ਸਿੱਖ ਸੇਵਕਾਂ ਨੂੰ ਦੁੱਖ ਦਿੱਤੇ, ਤਾਕਤ ਲਾਈ। ਸਤਿਗੁਰੂ ਜੀ ਕਹਿਣ ਲੱਗੇ, ਇਸ ਹੱਥ ਨਾਲ ਐਸੀ ਇੱਕ ਚਿੱਠੀ ਲਿਖਾਂਗੇ। ਇੱਥੇ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕੁਝ ਸਮਾਂ ਟਿਕੇ। ਇੱਥੋਂ ਸਤਿਗੁਰੂ ਜੀ ਨੇ ਫਿਰ ਇੱਕ ਚਿੱਠੀ, ਜਿਹਨੂੰ ਆਮ ਬੋਲੀ ਵਿੱਚ ਅਸੀਂ ਫਤਿਹ ਦੀ ਚਿੱਠੀ ਕਹਿੰਦੇ ਹਾਂ, ਸਤਿਗੁਰੂ ਜੀ ਨੇ ਉਹ ਜ਼ਫਰਨਾਮਾ ਲਿਖਿਆ ਜਿਹਨੂੰ ਅਸੀਂ ਪੜ੍ਹਦੇ ਸੁਣਦੇ ਹਾਂ, ਕਮਾਲੇ ਕਰਾਮਾਤ ਕਾਇਮ ਕਰੀਮ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਹ ਸ਼ੇਰ ਫਾਰਸੀ ਵਿੱਚ, ਜਿਹਦੇ ਵਿੱਚ ਕਈ ਹਕਾਇਤਾਂ ਸੀ, ਤੇ ਸਤਿਗੁਰੂ ਜੀ ਨੇ ਇਹਨਾਂ ਹਕਾਇਤਾਂ ਵਿੱਚ ਆਪਣਾ ਹਾਲ ਬਿਆਨ ਕੀਤਾ। ਫਿਰ ਔਰੰਗਜ਼ੇਬ ਦੀ ਬੇਬਸੀ ਬਿਆਨ ਕੀਤੀ। ਅਖੀਰ ਵਿੱਚ ਗੁਰੂ ਗੋਬਿੰਦ ਸਿੰਘ ਨੇ ਕਿਹਾ, ਵੇਖ ਤੂੰ ਵਾਹ ਲਾ ਲਈ, ਪਰ ਸਾਡੇ ਮੁਖ
ਲਓ ਜੀ, ਲੰਗਰ ਚੱਲਣ ਲੱਗਿਆ ਹੈ ਕੜ੍ਹੀ ਚੌਲ ਦਾ, ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਬਿਲਕੁਲ ਕੋਲ।
ਹਾਂਜੀ ਹਾਂਜੀ, ਸਟੀਲ ਦਾ ਭਾਈ ਆਹ ਇਹਦੇ 'ਚ ਰੱਖਣਾ ਜੀ ਬਸ ਡਰਮ 'ਚ। ਗਲਾਸ, ਜੂਠਾ ਗਲਾਸ ਭਾਈ ਕਿਸੇ ਨੇ ਨਹੀਂ ਟੇਬਲ ਤੇ ਰੱਖਿਆ।
ਛਕ ਲਈ, ਛਕ, ਮਿਹਰਬਾਨੀ ਜੀ।
ਗਲਾਸ ਲਿਆ ਦਿਓ ਭਾਈ, ਸੁੱਚੇ ਗਲਾਸ ਇੱਕ ਗੇੜਾ ਮਾਰਿਓ, ਜਾਇਓ ਭੱਜ ਕੇ।
ਇਹ ਹੈ ਜੀ ਪਿਆਰ, ਤੇ ਬਾਈ ਨਾਲ ਹੀ ਲੱਗੇ ਹੋਏ ਆ ਸੇਵਾ ਤੇ
ਆ ਪਹਿਲਾਂ ਗਲਾਸ ਲਿਆ ਗਲਾਸ ਸੁੱਟ ਦਿਓ। ਗਲਾਸ ਭਾਈ, ਸੁੱਚੇ ਗਲਾਸ ਲਿਆ ਦਿਓ। ਜਾਈ ਜਾਈ ਹਿੰਮਤ ਨਾਲ ਚੱਕ ਲਿਆ 50 60 ਗਲਾਸ ਭਾਈ ਉਹਦੇ ਸਟੀਲ ਦੇ ਡਰਮ 'ਚ ਰੱਖਣਾ, ਜੂਠੇ ਬਰਤਨਾਂ ਦੇ।
ਜੀ। ਸ਼੍ਰੀ ਚਮਕੌਰ ਸਾਹਿਬ ਵੱਲੋਂ ਲਗਾਇਆ ਗਿਆ ਜੀ ਲੰਗਰ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਬਿਲਕੁਲ ਮੂਹਰੇ। ਤੇ ਇੱਧਰ ਵੱਡਾ ਬਾਈ ਸਾਡਾ ਪਹੁੰਚਿਆ ਸੇਵਾ ਤੇ, ਤੇ ਇਹਨੂੰ ਪਹਿਲਾਂ ਤਾਂ ਮੁਬਾਰਕਾਂ ਨਵੇਂ ਸਾਲ ਦੀਆਂ।
ਮੁਬਾਰਕਾਂ ਜੀ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਭੈਣ ਭਰਾਵਾਂ ਨੂੰ, ਪੂਰੇ ਪੰਜਾਬ ਨੂੰ ਸਾਡੇ ਨੂੰ ਮੁਬਾਰਕਾਂ ਜੀ ਨਵੇਂ ਸਾਲ ਦੀਆਂ।
ਛਕ ਲਓ, ਛਕ ਲਓ ਭਾਈ, ਲੰਗਰ ਅਤੁੱਟ ਵਰਤ ਰਿਹਾ ਬਾਬੇ ਨਾਨਕ।
ਸਾਰੇ ਵੀਰ ਭੈਣ ਤੰਦਰੁਸਤ ਰਹਿਣ ਜੀ, ਚੜ੍ਹਦੀ ਕਲਾ 'ਚ ਰਹਿਣ,
ਸਾਡੇ ਵੀਰ ਜੀ ਵੱਲੋਂ
ਨਵਾਂ ਸਾਲ ਖੁਸ਼ੀਆਂ ਭਰਿਆ ਆਵੇ,
ਖੁਸ਼ੀਆਂ ਭਰਿਆ ਆਵੇ ਨਵਾਂ ਸਾਲ
ਇਹ ਵੀ ਭਾਈ
ਕਿ ਨਹੀਂ?
ਸਾਰੀਆਂ ਸੰਗਤਾਂ ਨੂੰ।
ਬਿਲਕੁਲ। ਹੋਰ ਸੁਣਾਓ, ਠੀਕ ਠਾਕ ਆ?
ਸੇਵਾ ਪਾਉਂਦੇ ਲੰਗਰਾਂ ਦੀ,
ਹਾਂ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਪਾਵਨ ਪਵਿੱਤਰ ਧਰਤੀ ਸ੍ਰੀ ਚਮਕੌਰ ਸਾਹਿਬ ਦੀਆਂ ਲਾਡਲੀਆਂ ਫੌਜਾਂ ਵੀ ਆਈਆਂ ਹੋਈਆਂ ਜੀ ਉਰੇ।
ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਜਿਹਦੇ ਖਜ਼ਾਨੇ ਚੋਂ ਮਾਇਆ ਇਹ ਬਾਬਾ ਨਾਨਕ ਭਰਪੂਰ ਕਰੇ ਭਾਈ।
ਸਾਰੇ ਸੰਗਤਾਂ ਨੂੰ ਦੁਬਾਰਾ ਫੇਰ ਮੁਬਾਰਕਾਂ ਜੀ।
ਕਲਗੀਧਰ ਦਸ਼ਮੇਸ਼ ਪਿਤਾ ਭਾਈ ਕਿਰਪਾ ਰੱਖੇ।
ਪਾਪਾ, ਆਹ ਵਾਲੀਆਂ ਦਾਦੀਆਂ ਹੁੰਦੀਆਂ।
ਕਿਹੜੀਆਂ ਹਾਲੀਆਂ? ਕਿਆ ਕਿਆ ਕਰਤਾ ਦਾਦੀ ਨੇ?
ਦੇਖੋ ਦੇਖੋ, ਅੱਜ ਮੈਂ ਕਿਹਾ ਬੀਬੀ ਅੱਜ ਮਤਲਬ ਕੀ ਰੌਲਾ ਨਹੀਂ।
ਹਾਂ,
ਦੇਖੋ ਜੀ, ਅੱਜ ਪੱਕਾ ਰੌਲਾ।
ਅੱਛਾ, ਇਹਦਾ ਮਤਲਬ, ਨਹੀਂ, ਮੇਰੀ ਗੱਲ ਸੁਣ, ਇਹਦਾ ਮਤਲਬ ਤੈਨੂੰ ਦਾਦੀ ਪਿਆਰ ਕਰਦੀ ਆ, ਸਾਨੂੰ ਨਹੀਂ ਕਰਦੀ?
ਹਾਂ।
ਹੈਂ?
ਪੁੱਛ ਲੈ।
ਕਿਆ?
ਸਾਰਿਆਂ ਨੂੰ ਪਿਆਰ ਕਰਦੀ ਆ।
ਮੈਂ ਸਾਰਿਆਂ ਨੇ ਕਰਦੀ ਆ ਪਰ ਅੰਗਦ ਨੂੰ
ਜਿਹੜੇ ਵੀਡੀਓ ਦੇਖ ਰਹੇ ਆ ਉਹਨਾਂ ਨੂੰ
ਮੰਮੀ ਮੱਥਾ ਟੇਕਦੀ ਆ।
ਜਿਉਂਦੀ ਰਹੇ ਮਹਾਰਾਜ
ਵੀ।
ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਨਾਲੇ।
ਤੰਦਰੁਸਤ ਜਿਉਂਦੀ ਰਹੋ। ਮੈਂ ਤਾਂ ਉਂਗਲੀ ਬੰਨੀ ਬੈਠੀ ਪੁੱਤ, ਟੱਟਣ ਨਾ ਖਾ ਲਈ, ਚੀਸਾਂ ਵੱਜਦੀਆਂ।
ਫਿਰ ਉਹ ਪੱਟੀ ਬੰਨਣੀ ਸੀ ਇਹਦੇ ਪਰ ਤਾਂ, ਜਿਹੜੀ
ਕਿਹਨੇ ਖਾ ਲਈ?
ਮੈਂ ਐਤਵਾਰ ਵਿਚਾਰੇ ਮੋੜ ਵਾਲੇ ਕੋਲ ਗਈ ਸੀ, ਫਿਰ ਉਹਨੇ
ਗਿੱਲੀ ਪੱਟੀ।
ਕਿਹਨੇ ਖਾ ਲਈ?
ਦਿੱਤੀਆਂ ਪੱਟੀਆਂ, ਕਹਿੰਦਾ ਪਾਣੀ ਨਾ ਲੱਗਣ ਦੇ।
ਬੀਬੀ, ਕਿਹਨੇ ਖਾ ਲਈ?
ਅੱਛਾ, ਬੀਬੀ ਦੇ ਅੱਟਣ ਹੋਇਆ ਹੋਇਆ ਤਾਂ ਕਹਿੰਦੀ ਆ ਵੀ ਮੇਰੀ ਇੰਨੀ ਕੁ ਚੀਜ਼ ਵੱਜਦੀ ਆ।
ਅਟਣ ਕਿਆ ਹੁੰਦਾ?
ਅੱਟਣ, ਉਹ ਮਾਸ ਫੁੱਲ ਗਿਆ। ਜਾ ਤੂੰ ਕੁਰਸੀ ਲਿਆ ਮਾੜੀ ਜੀ।
ਓ।
ਜੇ ਮੰਮਾ ਲਿਆ ਦੇ।
ਅੱਛਾ, ਤਾਂ ਹੀ ਮੈਨੂੰ ਕਹੀ ਗਈ ਪੁੱਤ ਵੀ ਮੈਂ ਅੱਜ ਕੋਈ ਚੀਜ਼ ਬਣਾਉਣੀ ਆ, ਮੈਨੂੰ ਸਮਝ ਨਹੀਂ ਲੱਗੀ। ਮੈਨੂੰ ਐਂ ਤਾਂ ਵੀ ਜਿਵੇਂ ਹੁਣ ਲੋਹੜੀ ਆਉਂਦੀ ਆ, ਸ਼ਾਇਦ ਖੋਆ ਖੂਆ ਨਾ ਮਾਰਨਾ ਹੋਵੇ।
ਉਹ ਹੁਣ ਕਿੱਥੇ ਮੈਂ ਤੇ ਹੈ ਬਈ।
ਹਾਂ ਅੰਗਦ,
ਹੁਣ ਲੱਡੂ ਹੋ ਜਾਣੇ ਅੰਗਦ ਦੇ ਖਾਣ ਕੇ।
ਉਹ ਅੰਗਦ, ਤੂੰ ਵੀ ਮੰਗੂਗਾ ਬੀਬੀ ਤੇ ਕਿ ਨਹੀਂ?
ਮੰਗੂ ਭਾਈ।
ਹਾਂ, ਮੰਗੂਗਾ ਕਹਿੰਦਾ, ਫਿਰ ਮਾਰਦਾ ਕਹਿੰਦਾ ਹਾਂ।
ਆਇਓ ਬੀਬੀ ਹੁੰਦੀ ਹੈ।
ਹੈਂ,
ਆਇਓ ਬੀਬੀ ਹੁੰਦੀ ਹੈ।
ਫਿਰ ਤੈਨੂੰ ਨਹੀਂ ਪੁੱਛੇ ਕਰਨਾ।
ਨਾ, ਨਹੀਂ ਨਾ, ਆ ਚੀਜ਼ੀ ਖਾਣੀ ਸੀ ਫਿਰ ਤਾਂ ਹੀ ਕਿ
ਟਿੱਕੀ ਖਾ ਕੇ ਹਟੇ ਆ।
ਹੁਣ ਫਿਰ ਹੌਲੀ ਹੌਲੀ ਲੜਾਇਆ, ਮੈਂ ਕਿਹਾ ਵੀ ਤਸੱਲੀ ਹੈ ਲੜਾਉਣਾ ਭਾਈ।
ਤਸੱਲੀ ਨਾਲ।
ਹਾਂ।
ਬੀਬੀ ਕਹਿੰਦੀ ਮੈਂ ਦਵਾਈਆਂ ਪਾਤੀਆਂ ਵਿੱਚ, ਜਿਵੇਂ ਕਿ ਮੰਨ ਲਾ ਸਿਰ ਦਰਦ ਦੀ, ਬੁਖਾਰ, ਖੰਘ ਤੇ ਹਾਂ ਬਸ ਜ਼ੁਕਾਮ।
ਹੂੰ।
ਮੰਮੀ ਨੇ ਕਹਿਣਾ ਮੈਂ ਮਨਿੰਦਰ ਨੂੰ ਰਲਾਉਣੀ ਨੇ, ਚੋਰਾਂ ਨੂੰ ਮੋਰ ਪੈ ਜਾਂਦੇ ਨੇ ਆ ਕੇ।
ਹਾਂ ਦੇਖ ਲੈ ਨਾ, ਪਿਛਲੀ ਵਾਰ ਵੀ ਬੀਬੀ ਨੇ ਐਂ ਕਰਿਆ, ਮਨਿੰਦਰ ਨੇ ਮਿਲਾ ਬੀਬੀ ਲੱਗੀ ਤੇ ਰਾਵਣ ਜਦੇ
ਚੱਲ ਕੋਈ ਨਾ।
ਚੋਰਾਂ ਨੂੰ ਬੋਲ।
ਮਾਰਤਾ ਸੀ ਛਾਪਾ। ਹੁਣ ਬੀਬੀ ਨਾ ਤਾਂ ਕਹਿਣ ਜੋਗੀ ਮੈਂ ਮਨਿੰਦਰ ਨੂੰ ਰਲਾਇਆ, ਨਾ ਕਹਿਣ ਜੋਗੀ ਮੈਂ ਆਪ ਰੱਖਣਾ।
ਨਾ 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 ਨਾ, ਮਨਿੰਦਰ ਨੇ ਡਰਾਇਆ, ਮਨਿੰਦਰ ਚਿੰਬੜਿਆ ਵਾ। ਇਹ ਕਿਹੜੀ ਗੱਲ ਆ?
ਇਹਨੂੰ ਪੁੱਛ ਲੈ ਕਿਆ ਕਹਿੰਦਾ ਹੈ, ਬੀਬੀ ਇਹਨੂੰ ਪੁੱਛ।
ਹਾਂ ਹਾਂ, ਕਿਆ ਲੈਣਾ? ਚੀਜੀ ਚੀਜੀ ਕਹਿੰਦਾ, ਹਾਂ ਦੇ ਦੇ ਚੀਜੀ ਦੇ ਦੇ।
ਹਾਂ, ਖਾਣ ਨੂੰ ਫਿਰਦਾ।
ਕੌਲੀਆ ਚਮਚਾ ਲਿਆ ਦੇ ਭਾਈ ਨੂੰ।
ਲੈ ਮੇਰੇ ਕੋਲ ਰੱਖ ਦੇ ਮਾੜਾ ਜਿਹਾ।
ਕਿੱਦਾਂ ਕੁ ਲੱਗੀ ਬੀਬੀ
ਕਿਆ?
ਆ ਰਲਾਉਣ?
ਇਹ ਤਾਂ ਬਣ ਗਿਆ।
ਇਹ ਛੇਤੀ ਬਣ ਜਾਂਦਾ ਹੈ ਨਾ, ਉਹਨੂੰ ਟਾਈਮ ਲੱਗਦਾ ਕਿ ਉਹਨੂੰ
ਕੀ ਮੈਂ ਹੀ ਭੁੰਨਣਾ ਹੈ।
ਬਸ ਬਸ ਬਸ।
ਨਹੀਂ, ਉਹਨੂੰ ਟਾਈਮ ਜ਼ਿਆਦਾ ਲੱਗਦਾ, ਕਿਆ ਕਹਿੰਦੇ ਉਹਨੂੰ ਨਾ।
ਆ ਲਓ ਚਮਚਾ।
ਕੋਈ ਨਹੀਂ,
ਖੋਆ ਖਾਂਦਾ ਨਹੀਂ ਕੋਈ, ਮੈਂ ਅੱਗਾ ਦੇਖਿਆ ਨਹੀਂ, ਪਿੰਨੀਆਂ ਸਿੱਟੀਆਂ ਮੈਂ ਤਾਂ ਚੱਕ ਖਾਧੀਆਂ ਨਹੀਂ ਫਿਰ।
ਤੁਸੀਂ ਆ ਚਮਚਾ।
ਅਸੀਂ ਤਾਂ ਇੰਨੀਆਂ ਖਾਧੀਆਂ, ਤੈਂ ਹੀ ਨਹੀਂ ਬੀਬੀ ਖਾਧੀਆਂ ਹੋਣੀਆਂ। ਅੱਜ ਤਾਂ ਖਾਧੀਆਂ, ਚਾਹੀਦੀ ਖਾਧੀਆਂ ਨਹੀਂ ਪਰ ਆ ਪਤਾ ਨਹੀਂ ਕਿੱਥੋਂ ਲੁਕੋਈਆਂ ਹੋਣਗੀਆਂ।
ਮੈਂ ਤਾਂ ਚੱਕ ਕੇ ਸਿੱਟੀਆਂ। ਨਹੀਂ ਲੁਕੋਈਆਂ ਕਾਹਨੂੰ?
ਹਾਂ।
ਫਿਰ ਜੇ ਸਿੱਟੀਆਂ ਤੁਸੀਂ ਕਿਸੇ ਗਰੀਬ ਨੂੰ ਦੇ ਦਿੰਦੇ, ਸਾਨੂੰ ਦੇ ਦਿੰਦੇ, ਅਸੀਂ ਮਹਾ ਗਰੀਬ ਬੈਠੇ ਹੁੰਦੇ।
ਨਹੀਂ ਨਹੀਂ, ਉਹ ਤਾਂ ਬਹੁਤ ਦੇਰ ਦੀ ਗੱਲ ਹੈ ਤੇ ਇਹ ਕਹਿੰਦੀ ਗਰਮੀ ਦੀ ਜਦ ਪਤਾ ਨਹੀਂ ਕਿਆ ਤਾਂ।
ਬੀਬੀ, ਇਹਦੇ ਵਿੱਚ ਹਮਕ ਆਉਂਦੀ ਆ।
ਕਾਹਦੀ?
ਕਿਆ ਪਾਇਆ ਕਿਆ ਵਿੱਚ?
ਕਿਆ ਹਮ ਪਾਉਣਾ?
ਖਾ ਕੇ ਤਾਂ ਦੇਖ।
ਮੈਨੂੰ ਟੇਸਟ ਕਰਨ ਦੇ।
ਸੁਪਾਰੀ।
ਕਿਆ ਹੁੰਦੀ ਆ?
Incoming voice call from Mary Ma'am Jita Jana on SIM SIM 1.
ਖਾ ਕੇ ਲੈ। ਪਤਾ ਨਹੀਂ ਵਿੱਚ ਕਿਆ ਪਾਇਆ, ਜਿਵੇਂ ਬਹੁਤ ਕੈੜਾ ਜਿਹਾ ਮਾਲ ਪਾਇਆ ਕੋਈ।
Incoming voice call from Mary Ma'am Jita Jana on SIM SIM 1.
ਇਹ ਉਹੀ ਪਾਇਆ ਉਦੋਂ ਦਾ ਹੀ ਆ, ਦੇਖਦਾ ਜੋ ਲਿਫਾਫਾ ਪਿਆ।
ਲੋ ਜੀ, ਪਾ ਦੇ ਹੁਣ।
ਹੁਣ ਖਿਲਾ ਦਿਓ ਇਹਨਾਂ ਨੂੰ, ਨਿਆਣਿਆਂ ਨੂੰ ਆਪ ਖਾ ਲਿਓ।
ਕਿਹਨਾਂ ਨੂੰ? ਇਹ ਤਾਂ ਖਰਾਬ ਕਰੂਗਾ ਅੰਗਦ ਨੂੰ ਤਾਂ।
ਹਾਂ, ਬਥੇਰਾ ਖਾਂਦਾ।
ਦੂਆ ਕੁੰਡੇ ਵਾਲਾ ਲਿਆ ਜਿਹੜਾ ਉੱਥੇ ਲਟਕਦਾ ਤਾਂ ਹੈ ਵੀ ਇੱਕ ਨਾ।
ਕੋਈ ਨਾ, ਮੈਂ ਵਿੱਚ ਪਾ ਜਾਣਾ ਈ। ਹਾਂ, ਝੋਲੇ 'ਚ ਰੱਖ ਲੈਣਾ।
ਤੈਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਬੀਬੀ ਨੇ ਕਿਹਾ।
ਕਿਆ?
ਉਹ ਨਹੀਂ, ਤੂੰ
ਹਾਂ,
ਖੜ ਜਾ, ਲਿਆਉਣੀ ਲਿਆਉਣੀ।
ਦੂਆ ਲਿਆ ਬੜਾ, ਜਿਹੜਾ ਇੱਥੇ ਬੜਾ ਥੋੜਾ ਜਿਹਾ
ਉਹਦੇ ਵਿੱਚ ਯਾਨੀ ਕਿ ਕਹਿਣ ਦਾ ਮਤਲਬ ਤੂੰ ਵੀ ਇੰਨੀ ਕੁ ਚੀਜ਼ ਲੈ ਕੇ ਆਉਣੀ ਆ ਵੀ ਬਸ ਥੋੜੀ ਓ ਪਵੇ, ਤੂੰ ਐਡੀ ਚੀਜ਼ ਲਿਆ ਵੀ ਬੀਬੀ ਕਹੇ ਵੀ ਨਾ ਤਾਂ ਮੈਂ ਖਾਲੀ ਤੋਰਨ ਜੋਗੀ ਨਾ ਭਰਨ ਜੋਗੀ।
ਵੀ ਉਹਦੇ ਵਿੱਚ ਪਿਆ ਰਹੂਗਾ। ਨਹੀਂ ਨਹੀਂ ਕਾਤੇ
ਹਾਂ, ਇਹ ਲੈ ਨਵੇੜੇ ਦਿੱਤਾ ਕੰਮ, ਚੱਕ।
ਮੰਮੀ, ਇੱਕ ਡੋਲੂ ਹੋਰ ਚੱਕ ਲਿਆ ਹੁਣ ਨੂੰ।
ਆ ਲਿਆ, ਤੱਤਾ ਕਰਕੇ ਰੱਖੋ ਹਜੇ ਫਿਰ।
ਇੱਕ ਡੋਲੂ ਹੋਰ ਚੱਕ ਲਿਆ। ਇੱਕ ਹੋਰ ਚੱਕ ਲਿਆ ਡੋਲੂ।
ਚੱਕ ਲਿਆ।
ਹਾਂ, ਭਰਦੇ ਕਹਿੰਦੀ ਹੈ।
ਹੂੰ ਹੂੰ ਨਾ ਉਹ ਮਿੱਠਾ ਮੁੱਠਾ ਠੀਕ ਹੈ।
ਹੈ ਚੱਲ ਕੋਈ ਗੱਲ ਨਹੀਂ। ਚੱਲ ਇਹ ਕਿਆ ਹੈ ਵਿੱਚ? ਹੈੜਾ ਖਸ ਖਸ ਕਰਕੇ
ਖਸ ਖਸ
ਐੜਾ ਐੜਾ ਖਸ ਖਸ
ਲੱਗਦਾ।
ਖਸ ਖਸ ਦੀ ਖੁਸ਼ਬੂ ਆ।
ਕਤੀਰਾ ਗੂੰਦ ਮਗਜ
ਮਗਜ, ਦਾਖਾਂ, ਕਾਜੂ, ਬਦਾਮ, ਛੁਹਾਰੇ, ਹੋਰ ਕਿਆ ਪਾਇਆ?
ਦਾਖਾਂ ਮੈਂ ਨਹੀਂ ਪਾਏ ਨਾ, ਮੈਂ ਠੰਡੀਆਂ ਚੀਜ਼ਾਂ ਪਾਈਆਂ ਨੇ, ਮੈਂ ਠੰਡੀਆਂ ਚੀਜ਼ਾਂ ਪਾਈਆਂ ਨੇ।
ਅੱਛਾ, ਲੈ, ਤੈਨੂੰ ਮੈਂ ਕਿਆ ਕਿਹਾ ਤਾ ਵੀ ਡੋਲੂ ਬੜਾ ਲੈ ਕੇ ਆ ਬੀਬੀ ਨੇ।
ਬਸ ਕਰੋ, ਅੰਗਦ ਨੂੰ ਮਨਿੰਦਰ ਨੂੰ ਨਹੀਂ ਰੱਖਣਾ।
ਲੈ ਲੈ ਬਸ, ਲੈ ਜੀ, ਲੈ ਜਾਓ
ਆ ਲੈ।
ਮੈਂ ਕਿਹਾ ਅੰਗਦ ਨੂੰ ਨਹੀਂ ਰੱਖਣਾ।
ਆਪਣਾ ਸਾਂਭਿਓ।
ਹੂੰ,
ਹੱਥ ਦਾ ਲੈ ਲੂਗਾ ਇੰਨਾ ਕੁ ਕਿ ਨਹੀਂ?
ਨਾ ਗਲਤ ਆ।
ਹਾਂ ਕਾਤੇ ਉਹਨੂੰ ਵੀ ਦੇਣਾ।
ਹਾਂ। ਨਾ ਉਹ ਕਿਹੜਾ ਨਿਆਣਾ ਹੁਣ।
ਚੱਕ ਤੂੰ
ਮਾਨ ਤਾਂ ਸਾਰੇ ਨਿਆਣੇ ਹੀ ਹੁੰਦੇ ਨੇ ਬਾਜੇ।
ਲੈ, ਚੱਕ ਲੈ ਹੁਣ ਆਪਣਾ ਮਨਿੰਦਰ ਆਪਣਾ ਖਾਈ ਜਾਓ ਨਾਲੇ ਅੰਗਦ।
ਦੇ ਦੇ ਮਨਿੰਦਰ ਦੇ ਤੇ ਦੇ।
ਇਹਨੂੰ ਅੰਦਰ ਪਿਆ ਕਿ ਉਰੇ ਲਿਫਾਫਾ ਨਹੀਂ ਚੱਕ ਉਹ ਕੰਚ ਪਰ ਪਿਆ।
ਲੈ ਵੀ ਤਾਇਆ ਵੀ ਪਹੁੰਚ ਗਿਆ।
ਕਿਹੜੀ ਗੱਲ ਪਰ?
ਖਾ ਦੇ ਖਾ ਦੇ।
ਉਹਦਾ ਬਾਈ ਨੂੰ ਐ ਨਹੀਂ ਹੈਗਾ ਵੀ ਭਾਈ ਨਵਾਂ ਸਾਲ ਆ, ਕੋਈ ਪਾਰਟੀ ਕੋਈ ਸ਼ਾਲਟੀ ਦੱਸੋ।
ਭਾਜੀ, ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ।
ਦੱਸੋ ਫਿਰ ਕਿਆ ਖਾਣਾ ਹੈ ਜਨਮ ਦਿਨ ਦੀਆਂ ਮੁਬਾਰਕਾਂ। ਮੈਂ ਫੋਨ ਹੀ ਤੁਹਾਨੂੰ ਤਾਂ ਹੀ ਕਰਦਾ ਤਾ ਵੀ ਕਿਆ ਖਾਣਾ ਪੀਣਾ ਭਾਈ ਦੱਸ ਦਿਓ।
ਇਹ ਤਾਂ ਵਿਚਾਰਾ ਖਾਣੇ ਲਈ ਕਹਿੰਦਾ।
ਆ ਦੇਖ, ਬੀਬੀ ਨੇ ਘੀ ਰਲਾਤਾ ਠੰਡ।
ਉਹ ਕੀ ਤਾਂ ਕਿਆ ਖਾਣਾ ਯਾਰ,
ਲੈ ਦੇਖੀ ਤੇ ਲੈ ਲੈ ਨਾਲੇ ਮਾਂ ਸਿੰਘ
ਹਾਂ, ਹੋਰ ਕਿਆ ਖਾਈਏ?
ਹੋਰ ਕੁਛ ਖਾ ਲਓ।
ਆ
ਬਰਗਰ ਲਿਆਂਦੇ ਤੁਹਾਨੂੰ।
ਚੱਲ ਫਿਰ ਤਾਂ ਠੀਕ ਹੈ।
ਹਰੇਕ ਵਾਰ ਅਸੀਂ ਪਾਰਟੀ ਤਾਂ ਕਰ ਦਿੰਦੇ ਆ ਵੀ
ਆ ਬਈ ਇਹ ਸ਼ੁੱਧ ਘੀ ਆ।
ਹੈ।
ਮੂਹਰੇ ਅੰਗਦ ਦਾ ਜਨਮ ਦਿਨ ਆਉਂਦਾ, ਫਿਰ ਬੜਾ ਤਾਇਆ ਪਾਰਟੀ ਕਰੂਗਾ।
ਚੱਲ ਠੀਕ ਆ, ਮੈਂ ਕਰ ਦੂੰਗਾ।
ਹਾਂ ਵੀ ਬੜਾ ਤਾਇਆ, ਬੜਾ ਤਾਇਆ ਫਿਰ ਮੁੱਕਰ ਨਾ ਜਾਵੇ, ਹੈਨਾ, ਵੀ ਮੈਂ ਪਾਰਟੀ ਕਰਨੀ ਨਹੀਂ।
ਹਾਂ,
ਅਸੀਂ ਪਹਿਲੇ ਇਹਨੂੰ ਕਹਤੇ ਵੀ ਚਾਰ ਪੈਸੇ ਸਾਂਭ ਲਾ।
ਨਾ ਇਹ ਤਾਂ ਅੱਜ ਐਂ ਕਹਿੰਦਾ ਤਾਂ, ਕਹਿੰਦਾ ਵੀ ਚਰਨਜੀਤ ਨੂੰ ਲੈ ਕੇ ਖਿਲਾਉਣਾ ਕੁਛ ਵੀ ਪੁੱਛਣਾ ਨਾ ਮੈਂ
ਮੈਂ ਤਾਂ ਹੀ ਫੋਨ ਕਰ ਦਿੰਦਾ ਵੀ ਜੇ
ਨਹੀਂ, ਮੈਂ ਲਿਆਈ ਸੀ, ਮੈਂ ਗੁਰਦੁਆਰੇ ਮੱਥਾ ਟੇਕਣ ਜਾਣਾ ਸੀ।
ਤੇ ਆਹ ਗੱਲ ਸੁਣ, ਕੋਈ
ਸਬਜ਼ੀ ਬਣਾਉਣੀ ਹੈ ਤਾਂ
ਸਬਜ਼ੀ ਆਲੂ ਮਟਰ ਤੇ ਉਹ ਬਣਾਈਆਂ ਸੀ ਕੁੰਬਾ।
ਲਿਆਂਦਾ ਪਿਆ ਆਲੂ ਮਟਰ ਬਣਾਏ ਪਏ ਆ।
ਕੁੰਬਾ ਜੇ ਖਾਣੀ ਆ ਖਾ ਲਈ।
ਆ ਕੱਢ ਦੇਖ।
ਲੈ ਪੁੱਤ ਆ ਪਾ ਲਈ ਸਬਜ਼ੀ ਭਾਜੀ ਅੰਦਰ ਰੱਖ ਦੇ।
ਕੋਈ ਨਾ ਰਹਿਣ ਦੇ।
ਨਹੀਂ, ਆ ਲਿਆਂਦੀ ਆ ਤੈਨੂੰ ਪਾਰਟੀ ਬਾਈ।
ਇਹ ਚੱਲ ਠੀਕ ਆ।
ਹੈਂ, ਤੂੰ ਨਾ ਕਹੀਂ ਵੀ ਛੋਟੇ ਭਾਈ ਨੇ ਪਾਰਟੀ ਨਹੀਂ ਕਰੀ।
ਨਹੀਂ।
ਖੁਸ਼ ਆ ਬਾਈ ਦਾ ਮੇਰਾ ਬਰਗਰ ਏ, ਬਾਈ ਤਾਂ ਮੇਰਾ ਬਰਗਰ ਖਾ ਕੇ ਖੁਸ਼ ਆ।
ਇਹ ਭਾਈ ਮੰਮੀ ਖਾਂਦੀ ਨਹੀਂ ਹੈਗੀ ਇਹੋ ਜਿਹੀ ਚੀਜ਼, ਮੰਮੀ ਨੂੰ ਆ ਲਿਆ ਤੀ। ਖੜ ਜਾ, ਖੜ ਜਾ।
ਚੱਲ ਠੀਕ ਹੈ। ਬਸ।
ਬੀਬੀ ਨੂੰ ਦੇ ਤੂੰ, ਬੀਬੀ ਰੱਖ ਬਸ, ਬੀਬੀ ਨੂੰ ਦੇ।
ਮੰਮੀ ਲੈ, ਮੈਂ ਉਹੀ ਤਾਂ ਦੇ ਦੀ, ਪਲੇਟ ਤਾਂ ਦੇ ਅੰਦਰ ਤਾਂ। ਆ ਫੜਾ ਦੇ, ਉਰੀ ਫੜਾ ਦੇ, ਉਰੀ ਫੜਾ ਦੋ।
ਚੱਲ ਬੀਬੀ ਹੋਰ ਤਾਂ ਕੋਈ ਖਾਂਦੇ ਨਹੀਂ ਵਿਚਾਰੀ, ਤੇ ਬੀਬੀ ਵਾਸਤੇ ਅਸੀਂ ਲੈ ਕੇ ਆਏ ਆ ਪੇਸਟੀ।
ਨਾ, ਬੀਬੀ ਨੂੰ ਪਲੇਟ ਹੀ ਦੇ ਦੇ। ਮੈਂ
ਇਹ ਜੀ ਵਿੱਚ ਤਾਂ ਮਹਾਸੀ ਦਾ ਜਨਮ ਦਿਨ ਸੀ, ਵਿੱਚ ਅਛਰੇ ਭਾਜੀ ਦਾ ਅਸੀਂ ਮਨਾਇਆ ਨਹੀਂ ਸੀ ਕਿਉਂਕਿ ਸ਼ਹੀਦੀ ਦਿਨ ਆ ਜਾਂਦੇ ਆ ਸਾਡੇ, ਤਾਂ ਕਰਕੇ ਅਸੀਂ ਛੋਟੀ ਜਿਹੀ ਸੈਲੀਬ੍ਰੇਟ ਆਪਣੇ ਘਰ ਦੇ ਕਰਨ ਲੱਗੇ।
ਪੇਸਟੀ ਆ ਬੀਬੀ।
ਬਾਈ ਮੈਂ ਇੱਕ ਚਮਚਾ ਖਾਣਾ।
ਖਾਤੇ।
ਖਾਂਦੀ ਨਹੀਂ।
ਮੰਮੀ ਇੱਕ ਇੱਕ ਚਮਚਾ ਨਹੀਂ ਕਿੰਨੇ
ਮੈਂ ਕਿਹੜਾ ਸ਼ਗਨ ਲੈਣ ਲੱਗਿਆ?
ਸ਼ਗਨ ਦੀ ਗੱਲ ਨਹੀਂ, ਸ਼ਗਨ ਦਾ ਕਿਆ, ਸ਼ਗਨ ਹੀ ਪੁੱਤ ਲੈ ਲੈ ਜਿਹੜਾ ਨਾ ਨਾ।
ਹਾਂ, ਆ ਫੇਰ ਨਹੀਂ ਲੈਂਦਾ ਸ਼ਗਨ, ਆ ਫੇਰ ਸ਼ਗਨ ਨਹੀਂ ਲੈਂਦੇ।
ਚੱਲ ਆਪਾਂ ਨੂੰ ਘੀ ਦੇ ਤਾਂ ਸ਼ਗਨ ਆ, ਉਹ ਵੀ ਲੋ ਫੜੋ।
ਹਾਂ, ਤੈਨੂੰ ਨਹੀਂ ਪਤਾ ਬੀਬੀ ਦਾ, ਮੈਨੂੰ ਪਤਾ।
ਚੱਲ
ਨਹੀਂ, ਮੈਂ ਖਾਂਦੀ ਨਹੀਂ।
ਹਾਂ, ਤਾਂ ਹੀ ਕਹਿ ਤਾਂ ਕਹੂਗੀ ਮੈਂ ਕਿਹੜਾ ਤੇਰੀ ਪੇਸਟੀ ਖਾਧੀ ਆ, ਆਪਣੀ ਲੈ ਜਾ ਪੇਸਟੀ।
ਨਾ ਨਾ ਨਾ।
ਇਹ ਆ ਲੈ
ਮਨਿੰਦਰ,
ਆਵੇਂ ਵਰਤ।
ਬੀਬੀ, ਖਾ ਲਾ, ਖਾ ਲਾ, ਉਹੀ ਕਦੇ ਦਾ ਖਾ ਲਿਆ ਕਰ, ਚੀਜ਼
ਉਹ ਮੈਂ ਖਾਂਦੀ ਨਹੀਂ।
ਇਹ ਤਾਂ ਪੋਲੀ ਆ ਮੰਮੀ, ਇਹ ਤਾਂ ਬ੍ਰੈਡ ਹੈ, ਕਿਹੜਾ ਖਰਾਬ ਨਾ, ਤਾਜ਼ੀਆਂ ਨੇ।
ਲਿਆਂਦੀ ਹੋਈ ਉਹੀ।
ਅਸੀਂ ਉਸ ਦੁਕਾਨ ਤੇ
ਨਾਲੇ ਹਾਂ, ਇਹ ਚ ਕਿਹੜਾ ਖਰਾਬ ਕਰਨਾ, ਕੋਈ ਵਧੀਆ ਚੀਜ਼ ਆ ਇਹ।
ਨਾ ਸਲੂਣੀ ਚੀਜ਼ ਕਹਿ ਲੈਂਦੀ ਹੈ।
ਬਰਗਰ ਆ ਉਹ ਤਾਂ, ਮੈਂ ਕਿਹਾ ਤੁਸੀਂ ਖਾਂਦੇ ਨਹੀਂ, ਤਾਂ ਹੀ ਤਾਂ ਉਹ ਨਹੀਂ।
ਮੈਂ ਨਹੀਂ ਖਾਣੀ।
ਜੇ ਖਾਣਾ ਤਾਂ ਪਿਆ ਬਰਗਰ ਵੀ।
ਖਾ ਲਓ ਵੀ ਜੇ ਖਾਣਾ, ਇਹ ਤਾਜ਼ੀਆਂ ਨੇ।
ਇੱਧਰ ਦੇਖ ਲੈ ਤਾਈ ਨੂੰ ਕਿਆ ਕਹਿੰਦਾ।
ਤੁਹਾਨੂੰ ਬੁਲਾਉਂਦਾ, ਤੁਸੀਂ ਉਰੇ ਨੂੰ ਕਰਕੇ ਵੀ ਉਂਗਲੀ 'ਚ ਪਾ ਦਿਓ ਮਾੜੇ ਜਿਹੇ ਮੂੰਹ ਨਾਲ, ਤੁਹਾਨੂੰ ਬੁਲਾਉਂਦਾ ਵੀ ਕਿਆ ਖਾਂਦੇ ਤੁਸੀਂ ਅੰਦਰ ਲੁੱਕ ਕੇ।
ਹਾਂ, ਕਿਆ ਖਾਣਾ, ਉਹ ਐ ਪੁੱਛਦਾ ਹੈ।
ਆਹੇ।
ਮਾੜੀ ਦੇ ਦੇ, ਮਾੜੀ ਦੇ ਦੇ, ਮਾੜੀ ਦੇ ਦੇ, ਮਾੜੀ ਦੇ ਦੇ, ਇਹਨੂੰ ਦੇਖਾਂ ਖਾਂਦੀ ਆ।
ਨਹੀਂ, ਮੈਂ ਨਾ।
ਤਾਜ਼ੇ ਨੇ ਬ੍ਰੈਡ ਨਾ ਇਹ, ਕਿਹੜਾ ਉਹ ਆ, ਉਹਨਾਂ ਦੀ ਚੀਜ਼ ਤਾਜ਼ੀ ਬਣਦੀ।
ਹੁਣ ਫੋਨ
ਨਹੀਂ, ਮਿੱਠਾ ਨਹੀਂ ਖਾਂਦਾ ਇਹ, ਮਿੱਠਾ ਬਹੁਤ ਘੱਟ ਆ ਜ਼ਿਆਦਾ, ਤਾਂ ਕਰਕੇ। ਇਹ ਭਾਜੀ ਤੁਹਾਡੇ ਜਨਮ ਦਿਨ ਦੀਆਂ ਨੇ, ਕੇਕ ਕੱਟਿਆ ਕੁੱਟਿਆ ਹੈ ਨਹੀਂ, ਸਿੱਧਾ ਹੀ
ਦੋਏ ਭਾਈਆਂ ਦਾ,
ਹੈ।
ਸਿੱਧਾ ਹੀ
ਦੋਏ ਭਾਈਆਂ ਦਾ।
ਸਾਦਾ।
ਆ ਸਵਾਦ ਆ ਬਈ ਆ। ਇੱਧਰ ਨੂੰ ਆ ਕੇ ਦੱਸ, ਲੁਕ ਲੁਕ ਕੇ ਖਾਣ ਲੱਗਾ ਹੈ ਵੀ ਤੇਰੇ ਸਾਡੇ ਜਿਹੜੇ ਸਬਸਕ੍ਰਾਈਬਰ ਦੇਖਦੇ ਆ, ਕਿਤੇ ਮੂੰਹ ਚੋਂ ਕੱਢਣ ਲੱਗੇ ਤੇਰੇ।
ਨਹੀਂ, ਸਵਾਦ ਆ, ਟੇਸਟੀ ਹੈ।
ਹਾਂ,
ਲੈ ਭਾਈ ਐਂ ਕਰ,
ਸਾਰਾ ਕੁਝ ਵਧੀਆ।
ਇਹ ਲੈ
ਇਹਨੂੰ ਦੇ ਦੇ 100 ਰੁਪਇਆ, 100 ਤੂੰ ਲੈ ਲੈ।
ਕਾਹਦੇ ਵਾਸਤੇ?
ਆ ਥੋੜਾ ਜਿਹਾ।
ਉਹ ਬੱਸ ਕਰ ਬੀਬੀ, ਮੈਂ ਤਾਂ ਵੇਲਾ ਦੇਖਿਆ ਜੀ,
ਉਹ ਕੋਈ ਨਾ।
ਆ ਕੀ ਪਤਾ ਕਿੰਨਾ ਮਹਿੰਗਾ।
ਸੱਚੀ ਗੱਲ ਹੈ, ਮਾਮਾ ਮਾਮਾ ਹੀ ਹੁੰਦਾ ਹਨਾ।
ਉਹ ਨਹੀਂ, ਕੋਈ ਨਾ।
ਮੈਂ ਤਾਂ ਵੈਸੇ ਹੀ ਮਜ਼ਾਕ 'ਚ ਕਹਿ ਆ ਚੱਕ ਕਹਿੰਦੀ ਕੱਢ ਕੇ 200 ਰੁਪਿਆ
ਉਹ ਮੈਂ ਖਬਰੇ ਥੋੜਾ ਕਰ।
ਕੋਈ ਨਾ, ਮੇਰਾ ਇੰਨਾ ਮਹਿੰਗਾ ਕੀ ਖਿਲਾ ਦੇਣਾ, ਬਸ ਠੀਕ ਆ।
ਓ ਐਡਾ ਮਹਿੰਗਾ ਕੀ ਦੇਤਾ ਹੈ ਨਾ।
ਉਹ ਕੋਈ ਨਾ, ਮੈਂ ਉਹ ਤਾਂ ਪਤਾ ਨਹੀਂ ਕਦ ਕਰਨਾ ਮੈਂ ਦੇਣੇ ਤੁਹਾਨੂੰ।
ਮੈਂ ਦੇਖ, ਮੈਂ ਤਾਂ ਮਜ਼ਾਕ ਕਰਿਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਣੀ ਜੇਬ 'ਚ ਪਾ ਲਾ ਤੂੰ, ਆਪਣੀ ਦਵਾਈ ਬੂਟੀ ਲੈ ਲਈ
ਕਹਿੰਦੇ ਪਤਾ ਨਹੀਂ ਮੈਂ ਕਦ ਦੇਣਾ, ਰੋਜ਼ ਦਿੰਦੇ ਹੀ ਹੈ।
ਉਹ ਕਦ ਦੇਣੇ ਨਾ ਕਦ ਕਦ ਕੋਈ ਘੜੀਆਂ ਦੇ ਭਰੋਸੇ।
ਜਦ ਮਰਜ਼ੀ ਪਿਆ।
15 ਤਰੀਕ ਨੂੰ ਦੇਣੇ ਆ ਮਾਤਾ, ਰੱਖ ਸਾਂਭ ਕੇ।
ਹਾਂ, 15 ਤਰੀਕ ਆ ਰਹੀ ਆ, 15 ਨੂੰ ਤੁਸੀਂ ਜੋੜੋ, ਤੁਸੀਂ ਜੋੜੋ 15 ਤਰੀਕ ਨੂੰ।
15 ਤਾਂ ਇਹਦੀ ਹੈ।
ਹਾਂ, 15 ਤਰੀਕ ਨੇੜੇ ਆਉਣੇ ਵਾਲੀ ਆ ਦਾਦੀ, ਫੇਰ ਤੇ ਯਾਰ ਕਹਿ ਕੇ ਲੈਣਾ ਇਹ ਤੇ ਕਹਿ ਕੇ ਲੈਣਾ ਗਿਫਟ, ਤੂੰ ਗਿਫਟ ਕਿਹਨੂੰ ਕਹਿ ਕੇ ਦਈ, ਮੈਂ ਕਿ ਕਿਆ ਲੈਣਾ ਹੈ?
ਹੈ। ਤੇਰੀ ਕੁੱਤੀ।
ਮੈਨੂੰ ਪੁੱਛ ਕੇ ਲਿਆਇਓਗਾ, ਠੀਕ ਹੈ?
ਹਾਂ, ਪੁੱਛ ਕੇ ਲਿਆ।
ਆ ਤੇ ਆਪ ਵੀ ਕਰਦਾ, ਦੇਖ ਲਓ, ਆ ਦੇਖ ਲਓ।
ਹਾਂ ਜੀ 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 ਜੀ, ਬਾਏ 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 ਕਰ ਦੇ, ਚੱਲੀਏ ਹੁਣ ਤਾਂ।
ਆ ਲੈ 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 ਕੀ
ਇਹਦਾ ਕੀ ਤਾਂ ਜਿੰਨਾ ਮਰਜ਼ੀ ਦੇਈ ਜਾ, ਆ ਤਾਂ ਜਿੰਨਾ ਮਰਜ਼ੀ ਬੀਬੀ ਨੂੰ ਦੇਈ ਜਾ।
ਆ ਖਾਂਦਾ ਹੈ। ਨਹੀਂ, ਇਹ ਚੰਗਾ ਹੈ।
ਮੈਨੂੰ ਐ ਵੀ ਗਰਮ ਤਾਂ ਨਹੀਂ, ਖਰਾਬ ਤਾਂ ਨਹੀਂ ਕਰੂਗਾ?
ਨਹੀਂ ਨਹੀਂ, ਠੰਡ ਹੈ।
ਇਹਨੂੰ ਰੋਜ਼ ਇੱਕ ਚਮਚਾ ਖਵਾ ਦੇ ਕਰੋ।
ਨਾ ਮੰਮੀ ਇੱਕ ਚਮਚੇ ਤੇ ਕਹਿਣ ਲੱਗ ਗਈ ਲੈ।
ਐਂ ਕਹਿੰਦੀ ਕੌਲੀ ਖਿਲਾਇਆ ਕਰੋ ਇੱਕ।
ਦੱਸਿਓ।
ਨਾ ਨਾ, ਨਿਆਣਾ ਇਹ।
ਜਿੰਨਾ ਚਿਰ ਸਾਰੀ ਚਾਹ ਮੁੱਕਦੀ ਨਹੀਂ, ਸਾਰੇ ਜਾਣੇ ਖਾਣ ਤੇ ਨਹੀਂ ਹਟਦੇ, ਉਨਾ ਚਿਰ ਜਿੰਨਾ ਚਿਰ ਮਨਿੰਦਰ ਕੋਲ ਨਹੀਂ ਕਿੱਥੇ ਛੱਡਣਾ।
ਕਹਿੰਦਾ ਸਵਾਦੀ ਮੂੰਹ ਦੇਖ ਲੈ, ਮੂੰਹ ਦੇਖ ਲੈ ਸਵਾਦੀ ਦਾ।
ਹੂੰ। ਦੇਖ ਲਓ, ਆਹ ਚੀਜ਼ ਖਾਂਦਾ, ਪੇਸਟੀ ਮਿੱਠੀ ਖਾਂਦਾ ਨਹੀਂ।
ਉੱਗੂ ਕਿਹੜਾ ਉੱਗੂ ਹੈ? ਕਿਹਦਾ ਹੈ?
ਹੈ ਕਿਆ?
ਨਹੀਂ ਖਾਂਦਾ ਹੁਣ, ਐਨ ਮਸਤ ਹੋਇਆ ਵਾ ਇਹਦੇ ਉੱਪਰ।
ਇਹ ਮੂੰਹ ਦੇਖ ਕੀ ਬੰਦਾ ਬਣ ਜਾ ਬੰਦਾ।